ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਆ ਭਾਈ ਅੰਮ੍ਰਿਤਪਾਲ ਸਿੰਘ ਤੇ NSA ਕਿਉਂ ਲੱਗੀ ਤੇ ਕਿਹਦੀ ਵਜ੍ਹਾ ਬਣੀ, ਕਿਉਂ ਅੱਜ MP ਦੀ ਸਹੁੰ ਨਹੀਂ ਚੁੱਕ ਸਕੇ। ਇਹਦਾ ਕਾਰਨ ਨੇ, ਤਿੰਨ ਚਾਰ ਕਾਰਨ ਨੇ, ਉਹ ਮੈਂ ਤੁਹਾਨੂੰ ਦੱਸ ਦਾਂਗਾ। ਵੀਡੀਓ ਨੂੰ ਧਿਆਨ ਨਾਲ ਸੁਣਨਾ, ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਿਉਂਕਿ ਅਸੀਂ ਕਿਸੇ ਇੱਕ ਪਾਰਟੀ ਦੇ ਨਹੀਂ, ਨਾ ਕਿਸੇ ਪਾਰਟੀ ਦੇ ਆ। ਅਸੀਂ ਹਮੇਸ਼ਾ ਜਿਹੜਾ ਸੱਚ ਬੋਲਦੇ ਰਹਾਂਗੇ ਜਿੰਨਾ ਤੱਕ ਪ੍ਰਮਾਤਮਾ ਨੇ ਸਵਾਸ ਦਿੱਤੇ ਨੇ। ਨਾ ਝੁਕੀਏ ਕਿਸੇ ਅੱਗੇ, ਨਾ ਵਿਕੀਏ, ਤੇ ਇਹ ਪ੍ਰਮਾਤਮਾ ਦੀ ਮਿਹਰ ਆ। ਹੁਣ ਆਪਾਂ ਗੱਲ ਕਰਦੇ ਆ ਭਾਈ ਅੰਮ੍ਰਿਤਪਾਲ ਸਿੰਘ ਦੀ। ਭਾਈ ਅੰਮ੍ਰਿਤਪਾਲ ਸਿੰਘ ਦਾ ਜਦੋਂ ਅਜਨਾਲਾ ਘਟਨਾ ਵਾਪਰਦੀ ਆ, ਹਰਸਿਮਰਤ ਕੌਰ ਬਾਦਲ, ਆਪਣਾ ਸੁਖਬੀਰ ਬਾਦਲ ਤੇ ਹੋਰ ਜਿਹੜੇ ਇਹਦੇ ਆਕਾ ਨੇ, ਸਾਰਿਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜ਼ਹਿਰ ਉਗਲਿਆ, ਪੂਰਾ ਰੱਜ ਕੇ ਉਗਲਿਆ ਕਿ ਇਹਨੂੰ ਸਰਕਾਰ ਫੜਦੀ ਨਹੀਂ, ਇਹ ਸਰੇਆਮ ਤੁਰਿਆ ਫਿਰਦਾ। ਰਵਨੀਤ ਬਿੱਟੂ ਨੇ ਪੂਰਾ ਜਿਹੜਾ ਪਾਰਲੀਮੈਂਟ ਦੇ ਵਿੱਚ ਜਾ ਕੇ ਵੀ ਉਹਨੇ ਰੌਲਾ ਪਾਇਆ ਕਿ ਅੱਤਵਾਦੀ ਹੈ ਜੀ, ਇਹ ਫਲਾਨਾ ਜੀ, ਇਹ ਧਮਕਾ। ਭਾਵ ਕਿ ਕਾਂਗਰਸ, ਸਾਰੀਆਂ ਪਾਰਟੀਆਂ ਨੇ ਜ਼ੋਰ ਲਾਇਆ ਭਾਈ ਅੰਮ੍ਰਿਤਪਾਲ ਸਿੰਘ ਨੂੰ, ਤੇ ਫਿਰ ਐਕਸ਼ਨ ਲੈਤਾ ਭਗਵੰਤ ਮਾਨ ਨੇ। ਐਕਸ਼ਨ ਕੀ ਲੈਤਾ? NSA ਲਗਾ ਦਿੱਤੀ 50 ਬੰਦਿਆਂ ਤੇ, 10 ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਤੇ 40 ਦੇ ਕਰੀਬ ਬੰਦੇ ਜਿਹੜੇ ਨੇ ਨੌਜਵਾਨ ਸਿੱਖ ਨੇ, ਉਹ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਬੰਦ ਨੇ। ਉਸ ਤੋਂ ਲੈ ਕੇ ਫਿਰ ਜਦੋਂ ਮੋਰਚੇ ਲੱਗਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਛੁਡਾਉਣ ਵਾਸਤੇ, ਫਿਰ ਅਕਾਲੀ ਦਲ ਪਲਟੀ ਮਾਰ ਜਾਂਦਾ ਗਾ, ਜਿਸ ਤਰ੍ਹਾਂ ਕਿਸਾਨੀ ਬਿੱਲਾਂ ਵਾਲੇ ਮਾਰੀ ਸੀ, ਪਲਟੀ ਮਾਰੀ ਸੀ। ਫਿਰ ਇਹ ਕਹਿਣ ਲੱਗ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ NSA ਲਗਾਉਣੀ ਬਹੁਤ ਗਲਤ ਆ, ਉਹਨਾਂ ਨੂੰ ਪੰਜਾਬ ਦੀ ਜੇਲ੍ਹਾਂ 'ਚ ਲਿਆਉਣਾ ਚਾਹੀਦਾ, ਉਹ ਨੌਜਵਾਨ ਦਾ ਕਸੂਰ ਕੋਈ ਨਹੀਂ ਉਹਦੇ ਤੇ, ਜਿਹੜੀਆਂ ਨੇ ਇੱਕ ਦੋ ਧਾਰਾ ਬਣਦੀਆਂ ਨੇ ਉਹ ਲਗਾ ਦਿੰਦੇ। ਪਰ ਭਗਵੰਤ ਮਾਨ ਨੂੰ ਉਹਨਾਂ ਨੇ ਪਾਣੀ ਪੀ ਪੀ ਕੋਸਿਆ ਸੀ ਸਾਰੀਆਂ ਪਾਰਟੀਆਂ ਨੇ ਕਿ ਭਗਵੰਤ ਮਾਨ ਨੇ ਜਿਹੜੀ NSA ਗਲਤ ਲਗਾਈ ਹੋਈ ਆ, ਉਹਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਲਿਆਉਣਾ ਚਾਹੀਦਾ। ਉਸ ਤੋਂ ਅੱਗੇ ਚੱਲਦੇ ਆ, ਲੋਕ ਸਭਾ ਦੀਆਂ MP ਦੀਆਂ ਜਿਹੜੀਆਂ ਵੋਟਾਂ ਆ ਜਾਂਦੀਆਂ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਐਲਾਨ ਕਰ ਦਿੰਦੇ ਨੇ ਉਹਦੇ ਮਾਤਾ ਪਿਤਾ ਤੇ ਸੰਗਤ ਖਡੂਰ ਸਾਹਿਬ ਤੋਂ ਕਿ ਖਡੂਰ ਸਾਹਿਬ ਤੋਂ ਖੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੀਤਾ ਜਾਂਦਾ। ਉਹਦੇ ਪੇਪਰ ਭਰੇ ਜਾਂਦੇ ਨੇ ਤੇ ਉਹ ਕਰੀਬ 1,97,720 ਵੋਟਾਂ ਦੇ ਫਰਕ ਨਾਲ ਜੇਤੂ ਰਹਿੰਦੇ ਨੇ। ਵਿਰਸਾ ਸਿੰਘ ਵਲਟੋਹਾ ਨੇ ਇੰਨਾ ਕਾਵਾਂ ਰੋਲੀ ਪਾਈ, ਇੰਨਾ ਜ਼ਹਿਰ ਉਗਲਿਆ, ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਈ ਕੱਚ ਬਾਕੀ ਨਾ ਛੱਡੀ।
ਉਹਨੂੰ ਬਥੇਰਾ ਕਿਹਾ ਸੀ। ਚਰਨਜੀਤ ਬਰਾੜ ਕਹਿੰਦਾ ਕਿ ਮੈਂ ਪਿੱਟ ਪਿੱਟ ਕੇ ਮਰ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ, ਇਹ ਤੁਸੀਂ ਦੋ ਸੀਟਾਂ ਛੱਡ ਦਿਓ। ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਸਰਬਜੀਤ ਸਿੰਘ ਦੇ ਦਾਦਾ ਤੇ ਸਰਬਜੀਤ ਸਿੰਘ ਦੀ ਮਾਤਾ ਜਦੋਂ ਚੋਣ ਲੜੀ ਸੀ, ਉਹਨੇ ਆਪ ਦਾ ਬੰਦਾ ਖੜਾ ਨਹੀਂ ਕੀਤਾ ਸੀ। ਪਰ ਕਹਿੰਦਾ ਇਹਨਾਂ ਨੇ ਬੰਦੇ ਵੀ ਖੜੇ ਕੀਤੇ ਤੇ ਕਿਰਦਾਰ ਕੁਸ਼ੀ ਵੀ ਕੀਤੀ। ਕਹਿੰਦਾ ਭਾਈ ਅੰਮ੍ਰਿਤਪਾਲ ਸਿੰਘ ਦੀ, ਕਹਿੰਦਾ ਵਿਰਸਾ ਸਿੰਘ ਵਲਟੋਹਾ ਜਦੋਂ ਬੋਲਦਾ ਸੀ, ਕਹਿੰਦਾ ਸਾਰਿਆਂ ਨੇ ਕਿਹਾ, ਪਰ ਕਹਿੰਦਾ ਉਹ ਚੁੱਪ ਨਹੀਂ ਹੋਇਆ। ਉਸ ਤੋਂ ਬਾਅਦ ਕਹਿੰਦਾ ਸਾਡੇ ਪ੍ਰਧਾਨ ਸਾਹਿਬ ਸੁਖਬੀਰ ਬਾਦਲ ਵੀ ਬੋਲਣ ਲੱਗ ਪਏ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਇਹਨਾਂ ਨੇ ਜਿਹੜਾ ਇਹ ਬੋਲ ਬੋਲ ਕੇ ਜਿਹੜਾ ਇਹੋ ਜਿਹਾ ਭੱਠਾ ਬਿਠਾਇਆ ਕਹਿੰਦਾ ਪਾਰਟੀ ਦਾ, ਤੇ ਅੱਜ ਜਿਹੜੀ ਪਾਰਟੀ ਆ ਉਹ ਤੁਹਾਨੂੰ ਪਤਾ ਕਿ ਇਹਦਾ ਹਾਲ ਕੀ ਹੋ ਰਿਹਾ ਹੈਗਾ। ਐਮਪੀ ਜਿੱਤਦੇ ਨੇ, NSA ਭਗਵੰਤ ਮਾਨ ਨੇ ਫਿਰ ਸਾਲ ਦੀ ਵਧਾ ਦਿੱਤੀ ਤੇ ਭਗਵੰਤ ਮਾਨ ਵੀ ਉਹੀ ਗਲਤੀਆਂ ਕਰ ਰਿਹਾ ਹੈਗਾ ਜਿਹੜੀਆਂ ਗਲਤੀਆਂ ਪ੍ਰਕਾਸ਼ ਬਾਦਲ ਨੇ ਕੀਤੀ ਸੀ, ਜਿਹੜੀ ਗਲਤੀ ਸੁਖਬੀਰ ਬਾਦਲ ਨੇ ਕੀਤੀ ਸੀ, ਜਿਹੜੀ ਗਲਤੀ ਕਾਂਗਰਸ ਇੰਦਰਾ ਗਾਂਧੀ ਨੇ ਕੀਤੀ ਸੀ ਜਾਂ ਹੋਰਾਂ ਨੇ ਜਿਹੜੀਆਂ ਗਲਤੀਆਂ ਕੀਤੀਆਂ ਸੀ। ਅੱਜ ਉਹ ਪਾਰਟੀਆਂ ਖਤਮ ਹੋ ਰਹੀਆਂ ਨੇ, ਨਾਮੋ ਨਿਸ਼ਾਨ ਮਿਟ ਰਿਹਾ ਹੈਗਾ ਉਹਨਾਂ ਪਾਰਟੀਆਂ ਦਾ। ਸਾਡੇ ਜਿਹੜੇ ਨੌਜਵਾਨ ਸਿੱਖ ਕੈਦੀ ਨੇ, 30-30, 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ ਤੇ ਉਹਦਾ ਜਿਹੜਾ ਕਾਰਨ ਨੇ ਪੰਜ ਸੱਤ ਕੁ ਬੰਦੇ ਨੇ। ਤੇ ਮੋਦੀ ਨੇ ਵੀ ਜਿਹੜਾ ਕਹਿ ਕੇ ਮੁੱਕਰ ਗਿਆ ਕਿ ਮੈਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾਂ ਦੇ ਦਿਵਸ ਤੇ ਜਿਹੜਾ ਇਹਨਾਂ ਨੂੰ ਮੈਂ ਰਿਹਾ ਕੀ ਕਰੂੰਗਾ, ਪਰ ਉਹ ਵੀ ਮੁੱਕਰ ਗਿਆ। ਤੇ ਬਿੱਟੂ ਨੇ ਗੱਲ ਕਹੀ ਸੀ ਕਿ ਕਿਸਾਨੀ ਬਿੱਲ ਜਦੋਂ ਮੋਦੀ ਵਾਪਸ ਲੈ ਲੇਗਾ, ਮੈਂ ਕਦੇ ਵਿਰੋਧ ਨਹੀਂ ਕਰਾਂਗਾ, ਉਹ ਵੀ ਮੁੱਕਰ ਗਿਆ। ਅੱਜ ਕਹਿ ਰਿਹਾ ਉਹ ਰਵਨੀਤ ਬਿੱਟੂ ਕਿ ਇਹਨਾਂ ਨੂੰ ਛੱਡਣਾ ਚਾਹੀਦਾ ਜੀ, ਮੈਂ ਗੱਲ ਕਰਦਾ ਪ੍ਰਧਾਨ ਮੰਤਰੀ ਨਾਲ, ਮੋਦੀ ਨਾਲ। ਦੇਖੋ, ਗੱਲਾਂ ਚਾਹੇ ਕੋਈ ਵੀ ਹੋਣ, ਪਾਰਟੀ ਚਾਹੇ ਕੋਈ ਵੀ ਹੋਵੇ। ਹੁਣ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਭਗਵੰਤ ਮਾਨ ਦੇ ਆਲੇ ਦੁਆਲੇ ਉਹ ਬੰਦੇ ਨੇ, ਜਿਸ ਤਰ੍ਹਾਂ ਸੁਖਬੀਰ ਬਾਦਲ ਦੇ ਨਾਲ ਰਹਿੰਦੇ ਨੇ, ਜਿਸ ਤਰ੍ਹਾਂ ਕਾਂਗਰਸ ਦੇ ਨਾਲ ਰਹਿੰਦੇ ਨੇ, ਤੇ ਉਸ ਤਰ੍ਹਾਂ ਹੀ ਹੁਣ ਭਗਵੰਤ ਮਾਨ ਦੇ ਨਾਲ ਜਿਹੜੇ ਪੰਜ ਸੱਤ ਬੰਦੇ ਨੇ, ਇਹ ਤੁਸੀਂ ਦੇਖਿਓ, ਭਗਵੰਤ ਮਾਨ ਨੂੰ ਹੁਣ ਜਿਹੜੀਆਂ ਸੀਟਾਂ ਆਈਆਂ ਨੇ, ਤਿੰਨ ਸੀਟਾਂ ਆਈਆਂ ਨੇ, ਇਹ ਤੋਂ ਸਬਕ ਸਿੱਖ ਲੈਣਾ ਚਾਹੀਦਾ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਤੇ NSA ਦੁਬਾਰੇ ਲਾ ਦਿੱਤਾ, ਅੱਜ ਉਹਨੂੰ ਸਹੁੰ ਚੁਕਾਉਣੀ ਸੀ ਤੇ ਉਹਦੀ ਜਿਹੜੀ ਸਹੁੰ ਨਹੀਂ ਚੁਕਾਈ ਗਈ। ਚਲੋ ਉਹ ਜੇ ਅੱਜ ਨਹੀਂ ਚੁਕਾਈ, ਹੋ ਸਕਦਾ ਆਉਣ ਵਾਲੇ ਦਿਨਾਂ 'ਚ ਸਹੁੰ ਚੁਕਾਈ ਜਾਵੇ। ਸੂਤਰਾਂ ਦੇ ਸਾਡੇ ਕੋਲੇ ਜਿਹੜੇ ਨੇ ਉਹ ਹਲੇ ਹਵਾਲੇ ਨੇ ਤੇ ਜੇ ਦੱਸ ਰਹੇ ਨੇ, ਜੇਕਰ ਇਹ ਸਹੁੰ ਨਹੀਂ ਚੁਕਾਉਂਦੇ ਤਾਂ ਇਹ ਕਹਿੰਦੇ ਕਿ ਇਹਦੀ ਮੈਂਬਰਸ਼ਿਪ ਖਾਰਜ ਕੀਤੀ ਜਾਵੇਗੀ, ਪਰ ਨਹੀਂ, ਇਹ ਕਦੇ ਨਹੀਂ ਹੁੰਦਾ। ਕੋਰਟਾਂ ਪਈਆਂ ਨੇ, ਅਦਾਲਤਾਂ ਪਈਆਂ ਨੇ, ਅਦਾਲਤਾਂ ਫੈਸਲਾ ਕਰਨਗੀਆਂ।
ਜਿਹੜਾ ਬੰਦਾ 2-2.5 ਲੱਖ ਵੋਟਾਂ ਨਾਲ ਜਿੱਤਦਾ, ਉਹਦੀ ਮੈਂਬਰਸ਼ਿਪ ਕਿਹੜਾ ਬੰਦਾ ਖਾਰਜ ਕਰ ਦੂਗਾ? ਜੇਕਰ ਅਦਾਲਤਾਂ ਨੇ ਹੀ ਮੰਨ ਲਿਆ ਕਿ ਸਿੱਖਾਂ ਨੂੰ ਦਬਾ ਕੇ ਰੱਖਣਾ, ਸਿੱਖ ਕੌਮ ਨੂੰ ਗੁਲਾਮ ਬਣਾ ਕੇ ਰੱਖਣਾ, ਫਿਰ ਉਹ ਵੱਖਰੀ ਗੱਲ ਆ, ਵੱਖਰਾ ਵਿਸ਼ਾ ਗਾ ਉਹ। ਫਿਲਹਾਲ ਅਜੇ ਇਹ ਆਪਾਂ ਕਹਿ ਨਹੀਂ ਸਕਦੇ ਕਿ ਉਹਨੂੰ ਸਹੁੰ ਚੁੱਕ ਨਹੀਂ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਜਾਂ ਚੁਕਾ ਨਹੀਂ ਸਕਦੇ। ਭਗਵੰਤ ਮਾਨ ਦੀ ਗੱਲ ਕਰਦਾ, ਭਗਵੰਤ ਮਾਨ ਜੇ ਸਿੱਖਣਾ ਚਾਹਵੇ, NSA ਤੋੜ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਕਰ ਸਹੁੰ ਚੁਕਾਉਂਦਾ, ਜੇਕਰ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਵਿਚਰਦਾ ਤੇ ਬਾਕੀ ਸਿੰਘਾਂ ਨੂੰ ਵੀ ਸੱਦਣਾ ਚਾਹੀਦਾ। ਤਾਂ ਤੁਸੀਂ ਮੇਰੇ ਅੱਜ ਦੀ ਵੀਡੀਓ ਸਾਂਭ ਕੇ ਰੱਖ ਲਿਓ, ਚਾਹੇ ਲਿਖ ਕੇ ਰੱਖ ਲਓ। ਜੇਕਰ ਭਗਵੰਤ ਮਾਨ ਆਪਣੇ ਅੜੀਅਲ ਸੁਭਾਅ ਤੇ ਰਿਹਾ, NSA ਨਾ ਤੋੜੀ, ਬਾਕੀ ਦੇ ਬੰਦੀ ਸਿੰਘਾਂ ਨੂੰ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਨੇ ਉਹਨਾਂ ਨੂੰ ਨਾ ਸੱਦਿਆ, 2027 ਦੇ ਵਿੱਚ ਜਿਸ ਤਰ੍ਹਾਂ ਹੁਣ ਅੱਜ ਸੁਖਬੀਰ ਬਾਦਲ ਦਾ ਹਾਲ ਹੋ ਰਿਹਾ, ਅੱਜ ਅਕਾਲੀ ਦਲ ਦਾ ਹਾਲ ਹੋ ਰਿਹਾ, ਤੇ ਇਹ ਹਾਲ ਭਗਵੰਤ ਮਾਨ ਦਾ ਹੋਵੇਗਾ। ਚਾਹੇ ਅੱਜ ਵੀਡੀਓ ਸਾਂਭ ਕੇ ਰੱਖ ਲਓ, ਚਾਹੇ ਮੈਥੋਂ ਲਿਖ ਕੇ ਲੈ ਲਓ। ਇਹ ਤਜਰਬਾ ਗਾ, ਇਹ ਪ੍ਰਮਾਤਮਾ ਨੇ ਸਾਨੂੰ ਜਿੰਨਾ ਕੁ ਬੁੱਧੀ ਬਖਸ਼ੀ ਆ, ਅਸੀਂ ਉਸ ਤਜਰਬੇ ਦੇ ਨਾਲ ਤੁਹਾਨੂੰ ਇਹ ਹਿੱਕ ਠੋਕ ਕੇ ਜਿਹੜੀਆਂ ਗੱਲਾਂ ਉਹ ਸੱਚ ਕਹਿ ਰਹੇ ਆ। ਤੇ ਭਗਵੰਤ ਮਾਨ ਨੂੰ ਇਹ ਤੋਂ ਵੱਡੀ ਸਿੱਖਿਆ ਲੈਣੀ ਚਾਹੀਦੀ ਆ ਕਿ ਜਦੋਂ ਅਕਾਲੀ ਦਲ ਨੇ ਨਹੀਂ ਲੈਤੀ ਤਾਂ ਅਕਾਲੀ ਦਲ ਦਾ ਜਿਹੜਾ ਅੱਜ ਹਾਲ ਹੋ ਰਿਹਾ ਗਾ, ਅੱਜ ਪਾਰਟੀ ਦਫਾੜ ਹੋ ਰਹੀ ਆ ਤੇ ਅਸਤੀਫਾ ਵੀ ਮੰਗ ਲਿਆ ਅੱਜ ਪਰ ਆਪਣਾ ਸੁਖਬੀਰ ਬਾਦਲ ਦਾ। ਤੇ ਇਹੀ ਜਿਹੜਾ ਹਾਲ ਆ, ਜੇ ਭਗਵੰਤ ਮਾਨ ਦੇ ਨਾਲ ਰਹਿੰਦੇ ਬੰਦੇ ਜਿਹੜੇ ਕਿ ਕਾਮਰੇਡ ਬਿਰਤੀ ਦੇ ਬੰਦੇ ਨੇ, ਜੇਕਰ ਉਹ ਭਗਵੰਤ ਮਾਨ ਨੂੰ ਇਹ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਤਾਂ ਛੱਡਣੇ ਨਹੀਂ, ਤਾਂ ਜਾਂ ਬਾਕੀ ਦੇ ਸਿੰਘਾਂ ਨੂੰ ਛੱਡਣਾ ਨਹੀਂ, ਤਾਂ ਇਹ ਬਹੁਤ ਵੱਡਾ ਜਿਹੜਾ ਇੱਕ ਭਗਵੰਤ ਮਾਨ ਲਈ ਚੈਲੰਜ ਵੀ ਹੋਵੇਗਾ। ਆਉਣ ਵਾਲਾ ਸਮਾਂ ਜਿਹੜਾ ਵੋਟਾਂ ਦਾ ਗਾ, ਉਹ ਭਗਵੰਤ ਮਾਨ ਨੂੰ ਜਿਹੜੀ ਹਾਰ ਦਾ ਮੂੰਹ ਦੇਖਣਾ ਪਵੇਗਾ। ਤੇ ਵੀਡੀਓ ਆਪਾਂ ਲੰਬੀ ਨਹੀਂ ਕਰਦੇ, ਇੱਕ ਦੋ ਬੇਨਤੀਆਂ ਹੋਰ ਕਰਦਾ ਇੱਥੇ। ਬੇਸ਼ੱਕ ਅੱਜ ਸਪੀਕਰ ਨੇ ਬਾਰ-ਬਾਰ ਆਪਣਾ ਅੰਮ੍ਰਿਤਪਾਲ ਸਿੰਘ ਦਾ ਨਾਮ ਲਿਆ ਗਿਆ, ਕਿਉਂ ਲਿਆ ਕਿ ਨਾਲੇ ਪਤਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੰਦ ਆ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਕੁਝ ਦਾ ਸੁਝਾਅ ਆਇਆ ਕਿ ਨਾਮ ਲੈਣਾ ਤਾਂ ਭਾਈ ਸਪੀਕਰ ਸਾਹਿਬ ਨੂੰ ਜਿਹੜਾ ਪਵੇਗਾ। ਕਹਿੰਦੇ ਏ ਤੋਂ ਸ਼ੁਰੂ ਨਾਮ ਹੁੰਦੇ ਨੇ, ਵੱਖ-ਵੱਖ ਜਿਹੜੇ ਉਹਦੇ ਵਿੱਚ ਵਰਗਾਂ ਦੇ ਵਿੱਚ ਨਾਮ ਵੰਡੇ ਹੁੰਦੇ ਨੇ, ਉਸ ਤਰ੍ਹਾਂ ਦਾ ਹਿਸਾਬ ਦੇ ਨਾਲ ਜਿਹੜੇ ਉਹ ਨਾਮ ਲਏ ਜਾਂਦੇ ਨੇ। ਤੇ ਅੰਮ੍ਰਿਤਪਾਲ ਆਵੇਗਾ ਤੇ ਸਹੁੰ ਵੀ ਚੁੱਕੇਗਾ, ਸਭ ਕੁਝ ਹੋਵੇਗਾ। ਇਹ ਤਾਂ ਕੋਈ ਦੋ ਰਾਇ ਨਹੀਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਖਾਰਜ ਕਰ ਦੇਣਗੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਹੋਰ ਕੋਈ ਜਿਹੜਾ ਹੈਗਾ ਗਾ ਸਹੁੰ ਚੁੱਕ ਸਮਾਗਮ 'ਚ ਅੜਿੱਕਾ ਹੋ ਸਕਦਾ, ਇਹ ਨਹੀਂ ਹੋਵੇਗਾ। ਜੇ ਜੋ ਚਾਹੇ ਸਰਕਾਰ ਜ਼ੋਰ ਲਾ ਲੇ, ਚਾਹੇ ਜੋ ਮਰਜ਼ੀ ਕੋਈ ਜ਼ੋਰ ਲਾ ਲੇ। ਕਹਿਣ ਦਾ ਮਤਲਬ ਇਹ ਆ ਕਿ ਕਿੱਥੇ ਦਾ ਬੰਦਾ ਆਪਣੇ ਆਪ ਵੱਡਾ ਹੋ ਜਾਂਦਾ ਗਾ। ਜੇ ਕੋਈ ਗਲਤੀ ਕਰਦਾ ਬੰਦਾ, ਗਲਤੀ ਮੰਨ ਲਏ ਤਾਂ ਉਹਦੀ ਗਲਤੀ ਨੂੰ ਸਵੀਕਾਰ ਕੀਤਾ ਜਾਂਦਾ ਤੇ ਉਹਨੂੰ ਵਧੀਆ ਵੇਖਿਆ ਜਾਂਦਾ ਕਿ ਇਹ ਬੰਦਾ ਯਾਰ ਠੀਕ ਆ, ਇਹਨੇ ਆਪਣੀ ਕੀਤੀ ਸੀ, ਇਹਨੇ ਗਲਤੀ ਮੰਨ ਲਈ। ਭਗਵੰਤ ਮਾਨ ਨੇ ਗਲਤੀ ਤਾਂ ਕੀ ਮੰਨਣੀ ਸੀ, ਉਹਨਾਂ ਤੇ NSA ਦੁਬਾਰੇ ਲਗਾ ਕੇ ਉਹਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਨਾ ਜਿਹੜਾ ਅੱਜ ਲੈ ਕੇ ਆਉਣਾ ਤੇ ਸਰਕਾਰ ਦਾ ਵੱਡਾ ਫੇਲੀਅਰ ਸਮਝੋ ਕਿ ਸੈਂਟਰ ਸਰਕਾਰ ਦੇ ਨਾਲ ਜਿਹੜਾ ਭਗਵੰਤ ਮਾਨ ਰਲਿਆ ਗਾ BJP ਦੇ ਨਾਲ, BJP ਹੀ ਇਹ ਨੁਕਸਾਨ ਕਰੇਗੀ। ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਯਾਦ ਰੱਖਿਓ, BJP ਜਿਹੜੀ 2027 ਦੇ ਵਿੱਚ ਜਿਹੜੀ ਚੋਣਾਂ ਦੀ ਤਿਆਰੀ ਕਰ ਰਹੀ ਆ ਤੇ ਸਾਰੀਆਂ ਇੱਥੇ ਪਾਰਟੀਆਂ ਖਤਮ ਹੋਣਗੀਆਂ ਤੇ ਆਉਣ ਵਾਲਾ ਸਮਾਂ ਜਿਹੜਾ ਉਹ BJP ਦਾ ਰਾਜ ਦਾ ਹੋਵੇਗਾ। ਤੁਸੀਂ ਇਹ ਲਿਖ ਕੇ ਲੈ ਲਓ, ਚਾਹੇ ਜੋ ਮਰਜ਼ੀ ਹੋਵੇ, ਪਰ ਸਾਡੇ ਸਿੱਖਾਂ ਨੇ ਕਦੇ ਜਾਗਣਾ ਨਹੀਂ। ਠੀਕ ਆ ਵੀ ਐਤਕੀ ਜਾਗੇ ਨੇ, ਖਡੂਰ ਸਾਹਿਬ ਵਾਸੀ ਵੀ ਜਾਗੇ ਨੇ, ਫਰੀਦਕੋਟ ਵਾਲਿਆਂ ਨੇ ਵੀ ਫਤਵਾ ਦਿੱਤਾ, ਬਹੁਤ ਵਧੀਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪਰ ਜਿਹੜਾ ਅੱਜ ਸਹੁੰ ਚੁੱਕ ਸਮਾਗਮ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਾ ਬੁਲਾਉਣਾ, ਇਹ ਭਗਵੰਤ ਮਾਨ ਦੀ ਵੱਡੀ ਹਾਰ ਹੈ। ਇਹ ਕਾਂਗਰਸ ਦਾ ਆਪਣੀ ਵੱਡੀ ਹਾਰ ਆ ਤੇ ਬਾਕੀ ਪਾਰਟੀਆਂ ਲਈ ਇਹ ਰੀੜ੍ਹ ਦੀ ਹੱਡੀ ਆ, ਜਾਂ ਆਪਾਂ ਕਹਿ ਦਈਏ ਗਲ ਦੀ ਹੱਡੀ ਬਣ ਗਿਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਕਿਉਂਕਿ ਅੱਜ ਜਦੋਂ MP ਬੰਦਾ ਚੁਣ ਲਿਆ, 4, 4.5 ਲੱਖ ਬੰਦੇ ਨੇ ਜਿਹੜੇ ਨੇ ਵੋਟਾਂ ਪਾਈਆਂ ਭਾਈ ਅੰਮ੍ਰਿਤਪਾਲ ਸਿੰਘ ਨੂੰ, ਤੇ ਉਹਨਾਂ ਨੂੰ ਕੋਈ ਵੱਖਵਾਦੀ ਅੱਤਵਾਦੀ ਨਹੀਂ ਲੱਗਦਾ। ਨਸ਼ੇ ਛਡਾਉਣ ਵਾਲਾ ਅੱਤਵਾਦੀ ਆ, ਅੰਮ੍ਰਿਤ ਛਕਾਉਣ ਵਾਲਾ ਅੱਤਵਾਦੀ ਆ, ਤੇ ਤੁਸੀਂ ਕੌਣ ਹੋ? ਤੁਸੀਂ ਨਸ਼ੇ ਵਿਕਾਉਣੇ ਹੋ, ਤੁਸੀਂ ਨਸ਼ੇ ਛਡਾਉਣ ਦੀ ਵਿਕਾਉਣੇ ਹੋ। ਤੁਹਾਡੀ ਪੁਲਿਸ ਜਿਹੜੀ ਸਰੇਆਮ ਸਾਰਿਆਂ ਨੂੰ ਪਤਾ ਗਾ ਕਿ ਕਿੱਥੇ ਕਿੱਥੇ ਬੈਠੇ ਨੇ, ਪਰ ਉਹ ਨਹੀਂ ਇਹ ਆਪਣਾ ਭਾਲ ਸਕਦੀ ਨਸ਼ੇ ਦੇ ਸੌਦਾਗਰਾਂ ਨੂੰ। ਨਸ਼ਾ ਦਿਨੋਂ ਦਿਨ ਸਾਡੇ ਨੌਜਵਾਨ ਜਿਹੜੇ ਨੇ ਉਹ ਮਰ ਰਹੇ ਨੇ। ਵੀਡੀਓ ਲੰਬੀ ਹੁੰਦੀ ਆ, ਕਮੈਂਟ ਕਰਕੇ ਦੱਸਣਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਨੇ ਉਹ ਇੱਕ ਨੌਜਵਾਨ ਨੇ, 30-31 ਸਾਲ ਦਾ ਨੌਜਵਾਨ ਆ, ਜਿਨ੍ਹਾਂ ਨੇ ਆਪਣੀ ਜਿਹੜਾ ਦੁਬਈ ਦੇ ਵਿੱਚੋਂ ਆਉਂਦੇ ਨੇ ਸਭ ਕੁਝ ਦਾਅ ਤੇ ਲਾ ਕੇ ਇੱਕ ਪੰਜਾਬ ਦੀ ਖਾਤਰ, ਜਿਸ ਤਰ੍ਹਾਂ ਦੀਪ ਸਿੱਧੂ ਖੜ੍ਹਿਆ ਸੀ, ਭਾਈ ਅੰਮ੍ਰਿਤਪਾਲ ਸਿੰਘ ਖੜ੍ਹ ਗਿਆ। ਤੇ ਕੀ ਮਾੜਾ ਕਰਤਾ ਉਹਨੇ ਭਾਈ? ਤੇ ਇਹ ਇਹਨਾਂ ਪਾਰਟੀ ਨੂੰ ਸੋਚਣਾ ਪਵੇਗਾ ਤੇ ਨਹੀਂ ਹਰਜਾਨਾ ਜਿਹੜਾ ਹੈਗਾ ਸਾਰੀਆਂ ਪਾਰਟੀਆਂ ਨੂੰ ਝੱਲਣਾ ਪਵੇਗਾ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਲਾਇਕ ਕਮੈਂਟ ਕਰ ਦਿਓ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਜੋ ਮਰਜ਼ੀ ਤੁਹਾਡੇ ਚਾਹਵੇ, ਤੁਹਾਡੀ ਬੁੱਧੀ ਅਨੁਸਾਰ ਤੁਸੀਂ ਆਪਣੀ ਮੱਤ ਅਨੁਸਾਰ ਕਰਨਾ ਗਾ। ਇਹ ਨਹੀਂ ਮੈਂ ਕਹਿੰਦਾ ਤੁਹਾਨੂੰ ਮੇਰੇ ਹੱਕ 'ਚ ਕਰੋ, ਮੇਰੇ ਵਿਰੁੱਧ ਕਰੋ, ਜੋ ਤੁਹਾਨੂੰ ਲੱਗਦਾ ਸੱਚੀ ਸੱਚੀ ਸੱਚਾਈ ਜਿਹੜਾ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਪਤਾ ਲੱਗ ਜਾਂਦਾ ਗਾ ਸਾਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਕਿੱਥੇ ਸਹੀ ਆ ਜਾਂ ਮਾੜਾ ਗਾ, ਜਾਂ ਸਰਕਾਰਾਂ ਸਹੀ ਨੇ, ਕਿੱਥੇ ਸਰਕਾਰਾਂ ਨੇ ਗਲਤੀ ਕੀਤੀ ਹੈ, ਕਿੱਥੇ ਸਰਕਾਰਾਂ ਨੂੰ ਇਹ ਭੋਗਣਾ ਪਵੇਗਾ, ਭਗਵੰਤ ਮਾਨ ਨੂੰ ਜਾਂ ਹੋਰ ਸਰਕਾਰਾਂ ਨੂੰ। ਇਸ ਤਰ੍ਹਾਂ ਅਸੀਂ ਤੁਹਾਤੋਂ ਲੈਂਦੇ ਇਜਾਜ਼ਤ, ਵੀਡੀਓ ਨੂੰ ਕਰਨਾ ਸ਼ੇਅਰ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।